ਨੂੰ ਭਾਜੀ, ਤੁਸੀਂ ਦੱਸੋ ਵੀ ਕੀ ਦੱਸਣਾ ਚਾਹੁੰਦੇ ਦਿੱਲੀ ਮਾਡਲ ਬਾਰੇ, ਤੁਹਾਡੇ ਕੀ ਵਿਚਾਰ ਨੇ?
ਆਹ ਵੇਖ ਲਓ, ਆ ਦਿੱਲੀ ਮਾਡਲ ਵੇਖ ਲਓ, ਸ਼ੀਸ਼ਗੰਜ ਦੇ ਬਾਹਰ ਆ ਆਪਾਂ ਗੁਰਦੁਆਰਾ ਸਾਹਿਬ ਦੇ। ਆਹ ਹਾਲਾਤ ਵੇਖੋ, ਆਓ ਰੁੱਖ ਦਾ ਹਾਲ ਕੀ ਕਰਤਾ।
ਅੱਛਾ ਜੀ, ਆ
ਇਹ ਦਿੱਲੀ ਮਾਡਲ ਜਿਹੜਾ ਵਾ, ਇੱਥੇ ਮੂੰਹ ਬੰਨ ਕੇ ਜਾਣਾ ਪੈਂਦਾ, ਇੰਨੀਆਂ ਸਿਗਰਟਾਂ, ਬੀੜੀਆਂ ਤੇ ਮੀਟ ਦੀਆਂ ਦੁਕਾਨਾਂ ਲਾਗੇ ਬਾਹਰ ਬਹੁਤ ਬੁਰਾ ਹਾਲ, ਪਾਣੀ ਪੀਂਦੇ ਜਿੱਥੇ ਲੋਕ ਆਵੇ। ਉਹ ਤੇਰਾ ਭਲਾ, ਇਹ ਵਾਸ਼ਰੂਮ ਹੈ, ਪਰੇ ਕਰੀਂ ਹੱਥ ਮਾੜਾ ਜਿਹਾ।
ਲਾਗੇ।
ਇਹ ਹਾਲਾਤ ਨੇ ਦਿੱਲੀ ਦੇ, ਜਿੱਥੇ ਕਹਿੰਦੇ ਪੋਲੂਸ਼ਨ ਬਹੁਤ ਆਉਂਦਾ। ਇੱਥੇ ਅਸੀਂ ਖੁਦ ਮੂੰਹ ਬੰਨ ਕੇ ਚੱਲ ਰਹੇ ਹਾਂ। ਥਾਂ ਥਾਂ ਤੇ ਗੁਟਕੇ, ਬੀੜੀਆਂ, ਸਿਗਰਟਾਂ। ਆ ਵੇਖੋ ਗੰਦ ਇਹ, ਆ ਵੇਖੋ ਗੁਟਕੇ, ਆ ਵੇਖੋ, ਆ ਆ ਇੱਧਰ ਵਿਖਾ, ਆ ਵੇਖ, ਆ ਗੁਟਕੇ ਵਿਖਾ ਗਾੜੀ, ਆ ਜਾ ਤੁਰਿਆ ਨਾ ਫਿਰ ਫਟਾਫਟ। ਆ ਵਿਖਾ ਇੱਧਰ, ਆ ਸਾਰਾ ਵਿਖਾਤਾ, ਆਇਆ ਗਾੜੀ, ਆ ਵਿਖਾ, ਆ ਵਿਖਾ।
ਹੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੈਂ ਇਸ ਵਕਤ ਖੜਾ ਜੀ ਚਾਂਦਨੀ ਚੌਂਕ ਦਿੱਲੀ, ਜਿੱਥੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਸੀਸ ਭੇਟ ਕੀਤਾ। ਇਸ ਦੇਸ਼ ਲਈ ਜਿੱਡੀ ਵੱਡੀ ਕੁਰਬਾਨੀ ਸੀ। ਅੱਜ ਦੁੱਖ ਦੀ ਗੱਲ ਇਹ ਆ ਕਿ ਮੈਨੇਜਮੈਂਟ ਕਮੇਟੀ ਬਹੁਤ ਵਧੀਆ ਮੈਨੇਜ ਕਰ ਰਹੀ ਆ, ਪਰ ਬਾਹਰ ਦੇ ਹਾਲਾਤ, ਦਿੱਲੀ ਸਰਕਾਰ ਦੇ ਹਾਲਾਤ, ਇੰਨਾ ਦੁੱਖ ਲੱਗਦਾ। ਸ਼ਰੇਆਮ ਲੋਕ ਗੁਟਕੇ ਥੁੱਕ ਰਹੇ, ਬੀੜੀਆਂ ਪੀ ਰਹੇ ਆ। ਜੇਕਰ ਇਹ ਪੰਜਾਬ 'ਚ ਹੁੰਦਾ ਨਾ, ਤੇ ਹੁਣ ਨੂੰ ਜਾਂ ਤੇ ਸੋਧਾ ਲੱਗ ਜਾਣਾ ਸੀ ਕਿਸੇ ਨਾ ਕਿਸੇ ਦਾ ਤੇ ਜਾਂ ਕਾਰਵਾਈ ਹੋ ਜਾਣੀ। ਪਰ ਦੁੱਖ ਦੀ ਗੱਲ ਇਹ ਆ ਕਿ ਜਿਹੜੇ ਕਹਿੰਦੇ ਸੀ ਦਿੱਲੀ ਮਾਡਲ, ਤੇ ਉਹਨਾਂ ਦਾ ਦਿੱਲੀ ਮਾਡਲ ਮੈਂ ਵਿਖਾ ਦੇਣਾ ਚਾਹੁੰਦਾ। ਵੇਖੋ ਦਿੱਲੀ ਮਾਡਲ ਆ, ਵਿਖਾ ਦਿਓ ਗੁਟਕੇ ਕਿੱਦਾਂ ਥੁੱਕੇ ਥਾਂ ਥਾਂ ਤੇ। ਇਦਾਂ ਹੀ ਮਗਰ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਆ, ਇਹ ਗੁਰੂ ਘਰ ਦੀ ਬਿਲਡਿੰਗ ਆ, ਔਰ ਮਹਾਰਾਜ ਨੇ ਇਸ ਦੇਸ਼ ਲਈ ਜਿੱਡੀ ਵੱਡੀ ਕੁਰਬਾਨੀ ਦਿੱਤੀ ਆ, ਜਿੱਡੀ ਵੱਡੀ ਸ਼ਹਾਦਤ ਆ। ਦੁੱਖ ਦੀ ਗੱਲ ਆ ਕਿ ਨਾ ਤੇ ਇੱਥੇ ਉਹਨਾਂ ਲੋਕਾਂ ਨੂੰ ਸ਼ਰਮ ਆ ਜਿਹੜੇ ਲੋਕ ਇੱਥੇ ਖੁੱਲ੍ਹੇਆਮ ਗੁਟਕੇ ਥੁੱਕਦੇ, ਬੀੜੀਆਂ ਪੀਂਦੇ ਆ, ਤੇ ਨਾ ਇੱਥੋਂ ਦੀ ਸਰਕਾਰ ਨੂੰ ਸ਼ਰਮ ਆ ਕਿ ਕਮ ਸੇ ਕਮ ਸ਼ਰਮ ਕਰੋ। ਦੂਰੋਂ ਦੂਰੋਂ ਸੰਗਤ ਆਉਂਦੀ ਆ, ਕੀ ਤੁਸੀਂ ਆਹ ਗੁਰੂ ਦੀ ਕੁਰਬਾਨੀ ਦਾ ਮੁੱਲ ਤਾਰਦੇ ਹੋ? ਥੋੜੀ ਜਿਹੀ ਸ਼ਰਮ ਕਰੋ।
ਤੇ ਸਰਕਾਰ ਜਿਹੜੀ ਕਹਿੰਦੀ ਨਾ ਪੰਜਾਬ ਦੇ ਵਿੱਚ ਦਿੱਲੀ ਮਾਡਲ ਲਿਆਉਣਾ, ਭਰਾਵਾ ਤੁਸੀਂ ਆਪਣਾ ਮਾਡਲ ਆਪਣੇ ਕੋਲ ਰੱਖੋ, ਸਾਨੂੰ ਨਹੀਂ ਤੁਹਾਡਾ ਮਾਡਲ ਚਾਹੀਦਾ, ਸਾਨੂੰ ਆਪਣਾ ਮਾਡਲ ਹੀ ਠੀਕ ਆ। ਇੱਥੇ ਤੇ ਥਾਂ ਥਾਂ ਤੇ ਮੀਟ ਦੀਆਂ ਦੁਕਾਨਾਂ, ਬਾਹਰ ਮੁਰਗਿਆਂ ਦੀਆਂ ਦੁਕਾਨਾਂ, ਸਿਗਰਟਾਂ ਬੀੜੀਆਂ ਦੇ ਖੋਖੇ, ਹਰ ਬੰਦਾ ਬੀੜੀ ਫੜ ਕੇ ਤੇ ਧੂੰਆਂ ਛੱਡ ਰਿਹਾ ਔਰ ਸੰਗਤ ਆਉਂਦੀ ਜਾਂਦੀ, ਇਹ ਨਹੀਂ ਵੇਂਹਦੇ ਮਗਰ ਕੌਣ ਆਉਣ ਡਿਆ। ਇੰਨਾ ਬੁਰਾ ਹਾਲ ਆ ਕਿ ਆਲੇ ਦੁਆਲੇ ਗੁਟਕੇ ਤੇ ਗੰਦਗੀ ਦੇ ਢੇਰ। ਮੈਂ ਤੁਹਾਨੂੰ ਦਿਖਾ ਦਿੰਦਾ ਕਰੀ ਵੀ ਆਹ ਗੁਟਕੇ ਹੀ ਗੁਟਕੇ ਆ। ਆ ਵੇਖੋ, ਜਿੱਥੋਂ ਤੱਕ ਵੀ ਤੁਹਾਨੂੰ ਨਜ਼ਰ ਆਉਂਦਾ ਆ ਗੁਰੂ ਸਾਹਿਬ ਦਾ ਘਰ ਆ ਮਹਾਰਾਜ ਦਾ, ਜਿਨ੍ਹਾਂ ਦਾ ਅਸੀਂ ਕਦੀ ਦੇਣ ਨਹੀਂ ਦੇ ਸਕਦੇ ਸਤਿਗੁਰ ਦਾ। ਔਰ ਆ ਬਾਹਰ ਦੇ ਹਾਲਾਤ ਤੁਹਾਨੂੰ ਦਿਖਾ ਦਿੰਦਾ। ਆ ਤੁਸੀਂ ਦੇਖੋ, ਆ ਗੁਟਕੇ, ਸਿਗਰਟਾਂ, ਬੀੜੀਆਂ, ਆ ਦੇਖੋ, ਇਹ ਕੰਧਾਂ ਤੱਕ ਲਾਲ ਕੀਤੀਆਂ ਇੱਥੇ ਥੁੱਕ ਥੁੱਕ ਕੇ। ਆ ਸੰਗਤ ਵੇਖੋ, ਬਾਹਰ ਲੋਕ ਚਲੋ ਆਉਂਦੇ ਆ, ਪਰ ਦੁੱਖ ਦੀ ਗੱਲ ਆ ਕਿ ਜਿਸ ਗੁਰੂ ਨੇ ਐਡੀ ਵੱਡੀ ਕੁਰਬਾਨੀ ਕੀਤੀ ਇਸ ਦੇਸ਼ ਲਈ, ਆ ਹਾਲਾਤ ਨੇ। ਇੱਥੇ ਆਲੇ ਦੁਆਲੇ ਤੁਹਾਨੂੰ ਗੁਟਕੇ, ਬੀੜੀਆਂ ਇਹੋ ਹੀ ਮਿਲਣਗੇ। ਕੋਈ ਇੱਥੇ ਕਿਸੇ ਨੂੰ ਅਕਲ ਨਹੀਂ ਮਾਸਾ ਵੀ ਮੈਂ ਦੇਖਿਆ, ਔਰ ਥਾਂ ਥਾਂ ਤੇ ਗੰਦਗੀ ਦੇ ਢੇਰ ਲਾਏ ਆ। ਇਹ ਹਾਲਾਤ ਨੇ ਸਾਡੀਆਂ ਸਰਕਾਰਾਂ ਦੇ।